ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਸੰਭਾਵਿਤ ਹੜਤਾਲ ਦੇ ਮੱਦੇਨਜ਼ਰ ਸੱਤ ਸੌ ਤੋਂ ਵੱਧ ਉਡਾਣਾਂ ਰੱਦ, ਪ੍ਰੈਸ ਕਾਨਫਰੰਸ 'ਚ ਲਗਾਏ ਏਅਰ ਕੈਨੇਡਾ ਖਿਲਾਫ ਨਾਅਰੇ। ਲੋਕਾਂ ਲਈ ਕੈਨੇਡਾ 'ਚ ਘੁੰਮਣ ਫਿਰਨ ਦਾ ਸੁਨਹਿਰੀ ਮੌਕਾ, Canada ਸਟ੍ਰੌਂਗ ਪਾਸ ਨਾਲ ਮਿਲ ਰਹੇ ਨੇ ਮੁਫਤ ਵਿੱਚ ਨਜ਼ਾਰੇ। ਪ੍ਰਧਾਨ ਮੰਤਰੀ ਕਾਰਨੀ ਦੀ ਪ੍ਰੀਮੀਅਰ ਸਕਾਟ ਮੋਏ ਨਾਲ ਗੱਲ, ਚੀਨ ਦੁਆਰਾ ਕਨੋਲਾ ਤੇ ਲਗਾਏ ਟੈਰਿਫ ਬਾਰੇ ਕੀਤੀ ਚਰਚਾ। ਕਾਰਨੀ ਲਈ ਓਟਾਵਾ ਦੇ ਉਪਨਗਰੀ ਹਲਕੇ 'ਚ ਦਫ਼ਤਰ ਦੀ ਭਾਲ, ਕਾਰਨੀ ਦਾ ਅਜੇ ਆਪਣੇ ਨੇਪੀਅਨ ਹਲਕੇ 'ਚ ਕੋਈ ਦਫ਼ਤਰ ਨਹੀਂ। ਏਅਰ ਕੈਨੇਡਾ ਨੇ ਆਪਣੀ ਪ੍ਰੈਸ ਕਾਨਫਰੰਸ ਅਚਾਨਕ ਖਤਮ ਕਰ ਦਿੱਤੀ ਜਦੋਂ Canadian Union of Public Employees ਦੇ ਮੈਂਬਰਾਂ ਨੇ ਬਿਨਾਂ ਤਨਖਾਹ ਕੰਮ ਨਹੀਂ ਚੱਲੇਗਾ ਤੇ ਅਨਫੇਅਰ ਏਅਰ ਕੈਨੇਡਾ ਲਿਖੀਆਂ ਤਖਤੀਆਂ ਫੜ ਕੇ ਕਮਰੇ 'ਚ ਪ੍ਰਵੇਸ਼ ਕੀਤਾ। ਹੁਣ ਉਹ ਸ਼ਨੀਵਾਰ ਨੂੰ ਇੱਕ ਵੱਡੇ ਆਪਰੇਸ਼ਨਲ ਬੰਦ ਦੀ ਤਿਆਰੀ ਕਰ ਰਹੇ ਨੇ। ਏਅਰਲਾਈਨ ਨੇ ਲਗਭਗ ਸੱਤ ਸੌ ਉਡਾਣਾਂ ਰੱਦ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ, ਜਿਸ ਨਾਲ ਰੋਜ਼ਾਨਾ ਅੰਦਾਜ਼ਨ ਇੱਕ ਲੱਖ ਤੀਹ ਹਜ਼ਾਰ ਯਾਤਰੀ ਪ੍ਰਭਾਵਿਤ ਹੋ ਰਹੇ ਨੇ। ਇਹ ਵਿਘਨ ਗਰਮੀਆਂ ਦੇ ਯਾਤਰਾ ਸੀਜ਼ਨ ਦੇ ਸਿਖਰ ਤੇ ਹੋ ਰਿਹਾ ਹੈ, ਜਿਸ ਨਾਲ ਯਾਤਰੀਆਂ ਅਤੇ ਸੈਰ ਸਪਾਟਾ ਉਦਯੋਗ 'ਚ ਚਿੰਤਾਵਾਂ ਵੱਧ ਗਈਆਂ ਨੇ। ਜਿਨ੍ਹਾਂ ਯਾਤਰੀਆਂ ਨੇ ਪੰਦਰਾਂ ਅਤੇ ਅਠਾਰਾਂ ਅਗਸਤ ਦੇ ਵਿਚਕਾਰ ਯਾਤਰਾ ਕਰਨੀ ਹੈ, ਉਹਨਾਂ ਨੂੰ ਆਪਣੀ ਉਡਾਣ ਦੀ ਸਥਿਤੀ ਦੀ ਜਾਂਚ ਕਰਨ ਅਤੇ ਹਵਾਈ ਅੱਡੇ ਤੇ ਨਾ ਜਾਣ ਦੀ ਸਲਾਹ ਦਿੱਤੀ ਗਈ ਹੈ, ਜਦੋਂ ਤੱਕ ਉਹਨਾਂ ਕੋਲ ਇੱਕ ਪੁਸ਼ਟੀਸ਼ੁਦਾ ਉਡਾਣ ਨਾ ਹੋਵੇ। ਏਅਰ ਕੈਨੇਡਾ ਪ੍ਰਭਾਵਿਤ ਗਾਹਕਾਂ ਲਈ ਬਿਨਾਂ ਕਿਸੇ ਵਾਧੂ ਖਰਚੇ ਤੇ ਪੂਰਾ ਰਿਫੰਡ ਜਾਂ ਮੁੜ ਬੁਕਿੰਗ ਦੇ ਵਿਕਲਪ ਪੇਸ਼ ਕਰ ਰਿਹਾ ਹੈ। ਹਾਲਾਂਕਿ ਗਰਮੀਆਂ ਦੇ ਸੀਜ਼ਨ ਦੌਰਾਨ ਉੱਚ ਮੰਗ ਕਾਰਨ ਤੁਰੰਤ ਮੁੜ ਬੁਕਿੰਗ ਉਪਲਬਧ ਨਹੀਂ ਹੋ ਸਕਦੀ ਅਤੇ ਯਾਤਰੀਆਂ ਨੂੰ ਭੋਜਨ ਜਾਂ ਰਹਿਣ ਵਰਗੇ ਖਰਚਿਆਂ ਲਈ ਮੁਆਵਜ਼ਾ ਨਹੀਂ ਦਿੱਤਾ ਜਾਵੇਗਾ, ਕਿਉਂਕਿ ਇਸ ਵਿਘਨ ਨੂੰ ਏਅਰਲਾਈਨ ਦੇ ਨਿਯੰਤਰਣ ਤੋਂ ਬਾਹਰ ਦਾ ਵਰਗੀਕਰਨ ਕੀਤਾ ਗਿਆ ਹੈ। ਏਅਰ ਕੈਨੇਡਾ ਦਾ ਕਹਿਣਾ ਹੈ ਕਿ ਉਸ ਦੀ ਨਵੀਨਤਮ ਪੇਸ਼ਕਸ਼ ਨਾਲ ਉਸ ਦੇ ਫਲਾਈਟ ਅਟੈਂਡੈਂਟ ਦੇਸ਼ 'ਚ ਸਭ ਤੋਂ ਵੱਧ ਤਨਖਾਹ ਵਾਲੇ ਬਣ ਜਾਣਗੇ, ਜਿਸ ਵਿੱਚ ਮੂਲ ਤਨਖਾਹ, ਪ੍ਰੋਤਸਾਹਨ ਭੁਗਤਾਨ, ਪੈਨਸ਼ਨ ਯੋਜਨਾਵਾਂ, ਸਿਹਤ ਕਵਰੇਜ, ਬਿਮਾਰੀ ਦੀ ਛੁੱਟੀ, ਤਨਖਾਹ ਵਾਲੀਆਂ ਛੁੱਟੀਆਂ ਤੇ ਛੂਟ ਵਾਲੀ ਯਾਤਰਾ ਸ਼ਾਮਲ ਹੈ। ਏਅਰਲਾਈਨ ਦੇ ਅਨੁਸਾਰ ਇਸ ਦੇ ਅੱਧੇ ਮੁੱਖ ਲਾਈਨ ਅਟੈਂਡੈਂਟਸ ਨੇ ਪਿਛਲੇ ਸਾਲ ਚੁਰੰਜਾ ਹਜ਼ਾਰ ਡਾਲਰ ਤੋਂ ਵੱਧ ਕਮਾਏ ਸਨ, ਜਿਸ ਵਿੱਚ ਪ੍ਰੋਤਸਾਹਨ, ਪੈਨਸ਼ਨ ਅਤੇ ਸਿਹਤ ਲਾਭ ਸ਼ਾਮਲ ਨੇ ਅਤੇ ਦਸ ਸਾਲ ਦੀ ਸੇਵਾ ਤੋਂ ਬਾਅਦ ਤਨਖਾਹ ਲਗਭਗ ਸੱਤਰ ਹਜ਼ਾਰ ਡਾਲਰ ਤੱਕ ਪਹੁੰਚ ਜਾਂਦੀ ਹੈ। ਕੰਪਨੀ ਅਨੁਸਾਰ ਸਰਵਿਸ ਡਾਇਰੈਕਟਰ ਇਸ ਤੋਂ ਵੀ ਵੱਧ ਕਮਾਉਂਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਕਾਰਜਕਾਰੀ ਅਧਿਕਾਰੀਆਂ ਦੁਆਰਾ ਦਿੱਤੇ ਗਏ ਅਠੱਤੀ ਫੀਸਦ ਦੇ ਅੰਕੜੇ ਨੂੰ ਉਹਨਾਂ ਰਕਮਾਂ ਦੇ ਉੱਪਰ ਜੋੜਿਆ ਜਾਵੇਗਾ। ਯੂਨੀਅਨ ਦੀ ਨੁਮਾਇੰਦਾ ਨਤਾਸ਼ਾ ਸਟੀਆ ਕਹਿੰਦੀ ਹੈ ਕਿ ਉਸ ਨੂੰ ਜੋ ਠੋਸ ਪੇਸ਼ਕਸ਼ ਮਿਲੀ ਹੈ, ਉਹ ਪਹਿਲੇ ਸਾਲ 'ਚ ਅੱਠ ਫੀਸਦ ਦੀ ਤਨਖਾਹ ਦਾ ਵਾਧਾ ਹੈ, ਜੋ ਪਿਛਲੇ ਸਾਲ ਦੀ ਮਹਿੰਗਾਈ ਦਰ ਤੋਂ ਘੱਟ ਹੈ। ਹਾਲਾਂਕਿ ਬੈਂਕ ਆਫ ਕੈਨੇਡਾ ਦਾ ਜੂਨ ਦਾ ਅਧਿਕਾਰਤ ਮਹਿੰਗਾਈ ਅੰਕੜਾ ਇੱਕ ਦਸ਼ਮਲਵ ਨੌਂ ਫੀਸਦ ਸੀ। ਯੂਨੀਅਨ ਦਾ ਤਰਕ ਹੈ ਕਿ ਦੋ ਹਜ਼ਾਰ ਪੰਦਰਾਂ ਤੋਂ ਕੁੱਲ ਮਹਿੰਗਾਈ ਨੇ ਉਹਨਾਂ ਦੇ ਪਿਛਲੇ ਕੰਟਰੈਕਟ ਦੇ ਤਹਿਤ ਤਨਖਾਹ ਵਾਧੇ ਨੂੰ ਪਛਾੜ ਦਿੱਤਾ ਹੈ। ਯੂਨੀਅਨ ਇਹ ਵੀ ਦਾਅਵਾ ਕਰਦੀ ਹੈ ਕਿ ਏਅਰ ਕੈਨੇਡਾ ਪੈਨਸ਼ਨਾਂ, ਲਾਭਾਂ ਅਤੇ ਨਿਰਧਾਰਤ ਆਰਾਮ ਦੀਆਂ ਮਿਆਦਾਂ ਨੂੰ ਡਾਲਰ ਮੁੱਲ ਨਿਰਧਾਰਤ ਕਰਕੇ ਆਪਣੇ ਮੁਆਵਜ਼ੇ ਦੇ ਅੰਕੜਿਆਂ ਨੂੰ ਵਧਾ ਚੜ੍ਹਾ ਕੇ ਪੇਸ਼ ਕਰਦਾ ਹੈ, ਜਿਨ੍ਹਾਂ ਚੀਜ਼ਾਂ ਨੂੰ ਉਹ ਕਹਿੰਦੇ ਨੇ ਕਿ ਆਮਦਨੀ ਵਜੋਂ ਨਹੀਂ ਗਿਣਿਆ ਜਾਣਾ ਚਾਹੀਦਾ।
ਸਟੀਆ ਨੇ ਕਿਹਾ ਹੈ ਕਿ ਜੇ ਅਸੀਂ ਇਸ ਦੀਆਂ ਬੁਨਿਆਦੀ ਗੱਲਾਂ ਤੇ ਜਾਈਏ ਤਾਂ ਸਾਡੀ ਜੇਬ 'ਚ ਕਿਰਾਏ, ਆਵਾਜਾਈ ਅਤੇ ਭੋਜਨ ਲਈ ਆਉਣ ਵਾਲਾ ਪੈਸਾ ਸਿਰਫ ਤਨਖਾਹ ਵਾਲਾ ਹਿੱਸਾ ਹੈ। ਯੂਨੀਅਨ ਦੇ ਏਅਰਲਾਈਨ ਡਿਵੀਜ਼ਨ ਦੇ ਪ੍ਰਧਾਨ ਵੈਸਲੀ ਲੋਸੋਸਕੀ ਦਾ ਕਹਿਣਾ ਹੈ ਕਿ ਘੱਟ ਤਨਖਾਹ ਕੁਝ ਅਟੈਂਡੈਂਟਸ ਨੂੰ ਆਪਣੀਆਂ ਕਾਰਾਂ 'ਚ ਰਹਿਣ ਲਈ ਮਜਬੂਰ ਕਰ ਰਹੀ ਹੈ। ਇੱਕ ਜੂਨੀਅਰ ਪੂਰਾ ਸਮਾਂ ਅਟੈਂਡੈਂਟ ਟੈਕਸਾਂ ਤੋਂ ਪਹਿਲਾਂ ਪ੍ਰਤੀ ਮਹੀਨਾ ਲਗਭਗ ਉੱਨੀ ਸੌ ਬਵੰਜਾ ਡਾਲਰ ਘਰ ਲੈ ਕੇ ਜਾਂਦਾ ਹੈ। ਇੱਕ ਹੋਰ ਵੱਡਾ ਵਿਵਾਦ ਬਿਨਾਂ ਤਨਖਾਹ ਕੰਮ ਦਾ ਮੁੱਦਾ ਹੈ, ਜਿਵੇਂ ਕਿ ਬੋਰਡਿੰਗ, ਡੀਪਲੇਨਿੰਗ ਅਤੇ ਉਡਾਣ ਤੋਂ ਪਹਿਲਾਂ ਸੁਰੱਖਿਆ ਜਾਂਚ, ਜਿਨ੍ਹਾਂ ਲਈ ਵਰਤਮਾਨ 'ਚ ਮੁਆਵਜ਼ਾ ਨਹੀਂ ਦਿੱਤਾ ਜਾਂਦਾ। ਕਿਰਤ ਵਿਵਾਦ ਮੁਆਵਜ਼ੇ ਅਤੇ ਕੰਮ ਕਰਨ ਦੀਆਂ ਸਥਿਤੀਆਂ ਤੇ ਕੇਂਦਰਿਤ ਹੈ। ਯੂਨੀਅਨ ਨੇ ਏਅਰ ਕੈਨੇਡਾ ਦੀ ਨਵੀਨਤਮ ਪੇਸ਼ਕਸ਼ ਨੂੰ ਰੱਦ ਕਰ ਦਿੱਤਾ, ਜਿਸ ਵਿੱਚ ਚਾਰ ਸਾਲਾਂ 'ਚ ਅਠੱਤੀ ਫੀਸਦ ਤਨਖਾਹ ਵਾਧਾ ਸ਼ਾਮਲ ਹੈ। ਜਵਾਬ 'ਚ ਏਅਰਲਾਈਨ ਨੇ ਇੱਕ ਲੁੱਕਆਊਟ ਨੋਟਿਸ ਜਾਰੀ ਕੀਤਾ, ਜਿਸ ਕਾਰਨ ਮੌਜੂਦਾ ਉਡਾਣਾਂ ਰੱਦ ਹੋਈਆਂ ਨੇ। ਕੇਂਦਰੀ ਨੌਕਰੀਆਂ ਤੇ ਪਰਿਵਾਰਾਂ ਦੀ ਮੰਤਰੀ ਪੈਟੀ ਹਾਜਦੂ ਨੇ ਦੋਵਾਂ ਧਿਰਾਂ ਨੂੰ ਗੱਲਬਾਤ ਮੁੜ ਸ਼ੁਰੂ ਕਰਨ ਦੀ ਅਪੀਲ ਕੀਤੀ ਹੈ ਤੇ ਵਿਵਾਦ ਨੂੰ ਸੁਲਝਾਉਣ 'ਚ ਸਹਾਇਤਾ ਲਈ ਸੰਘੀ ਵਿਚੋਲੇ ਉਪਲਬਧ ਕਰਵਾਏ ਜਾਣਗੇ। Canada ਸਟ੍ਰੌਂਗ ਪਾਸ ਇਹਨਾਂ ਗਰਮੀਆਂ 'ਚ ਕੈਨੇਡੀਅਨਜ਼ ਨੂੰ ਹੋਰ ਘੁੰਮਣ ਫਿਰਨ ਦਾ ਮੌਕਾ ਦੇ ਰਿਹਾ ਹੈ। ਕੈਨੇਡਾ ਦੇ ਹੈਰੀਟੇਜ ਮੰਤਰੀ ਸਟੀਵਨ ਗਿਲਬਾਰਟ ਨੇ ਕਿਹਾ ਹੈ ਕਿ ਦੋ ਸਤੰਬਰ ਤੱਕ ਉਪਲਬਧ ਇਸ ਪਾਸ ਕਾਰਨ ਅਜਾਇਬ ਘਰਾਂ 'ਚ ਜਾਣ ਵਾਲੇ ਲੋਕਾਂ ਦੀ ਗਿਣਤੀ 'ਚ ਪੰਦਰਾਂ ਫੀਸਦ ਦਾ ਵਾਧਾ ਹੋਇਆ ਹੈ ਤੇ ਇਸ ਨਾਲ ਪਾਰਕਾਂ, ਵੀ ਆਈ ਏ ਰੇਲ ਅਤੇ ਹੋਰ ਆਕਰਸ਼ਣਾਂ 'ਚ ਵੀ ਯਾਤਰੀਆਂ ਦੀ ਗਿਣਤੀ ਵਧੀ ਹੈ। ਗਿਲਬਾਰਟ ਨੇ ਕਿਹਾ ਹੈ ਕਿ ਇਹ ਪਹਿਲ ਕਦਮੀ ਇਸ ਲਈ ਕੀਤੀ ਗਈ ਹੈ ਕਿਉਂਕਿ ਇਸ ਵਾਰ ਸਫ਼ਰ ਕਰਨ ਵਾਲੇ ਕੈਨੇਡੀਅਨਜ਼ ਦੀ ਗਿਣਤੀ ਘੱਟ ਹੈ। ਕੈਨੇਡਾ ਸਟ੍ਰੌਂਗ ਪਾਸ ਰਾਹੀਂ ਦੇਖਣਯੋਗ ਸਾਰੀਆਂ ਥਾਵਾਂ 'ਚ ਮੁਫਤ ਦਾਖਲਾ ਮਿਲਦਾ ਹੈ ਤੇ ਕੈਂਪਿੰਗ ਫੀਸਾਂ ਦੇ ਵਿੱਚ ਪੱਚੀ ਫੀਸਦ ਦੀ ਛੋਟ ਮਿਲਦੀ ਹੈ। ਸਤਾਰਾਂ ਸਾਲ ਜਾਂ ਇਸ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਕਿਸੇ ਬਾਲਗ ਨਾਲ ਜਾਣ ਤੇ ਰਾਸ਼ਟਰੀ ਅਜਾਇਬ ਘਰਾਂ ਤੇ ਵੀ ਆਈ ਏ ਰੇਲ ਵਿੱਚ ਮੁਫਤ ਦਾਖਲਾ ਮਿਲਦਾ ਹੈ, ਜਦਕਿ ਅਠਾਰਾਂ ਤੋਂ ਚੌਵੀ ਸਾਲ ਦੇ ਨੌਜਵਾਨਾਂ ਨੂੰ ਦਾਖਲੇ ਲਈ ਅੱਧੀ ਕੀਮਤ ਅਤੇ ਰੇਲ ਯਾਤਰਾ ਤੇ ਪੱਚੀ ਫੀਸਦ ਦੀ ਛੂਟ ਮਿਲਦੀ ਹੈ। ਗਿਲਬਾਲਟ ਨੇ ਇਸ ਗੱਲ ਤੇ ਵੀ ਜ਼ੋਰ ਦਿੱਤਾ ਕਿ ਇਸ ਨਾਲ ਕੈਨੇਡੀਅਨਸ ਦੇ ਵਿੱਚ ਏਕਤਾ ਦੀ ਭਾਵਨਾ ਵਧੀ ਹੈ। ਇਹ ਪਾਸ ਸਾਰੇ ਕੈਨੇਡੀਅਨਸ ਲਈ ਇੱਕ ਸੁਵਿਧਾਜਨਕ ਗੈਰ ਭੌਤਿਕ ਵਿਕਲਪ ਵਜੋਂ ਉਪਲਬਧ ਹੈ, ਜਿਸ ਨਾਲ ਦੇਸ਼ ਦੀ ਕੁਦਰਤੀ ਸੁੰਦਰਤਾ ਤੇ ਇਤਿਹਾਸ ਦਾ ਅਨੁਭਵ ਕਰਨਾ ਪਹਿਲਾਂ ਨਾਲੋਂ ਵੀ ਸੌਖਾ ਤੇ ਵਧੇਰੇ ਕਿਫਾਇਤੀ ਹੋ ਗਿਆ ਹੈ। ਜੁਲਾਈ ਦੇ ਅਖੀਰ 'ਚ Prince Edward Island National Park ਨੇ ਐਲਾਨ ਕੀਤਾ ਸੀ ਕਿ ਉੱਥੇ ਰਿਕਾਰਡ ਗਿਣਤੀ 'ਚ ਸੈਲਾਨੀ ਤੇ ਟ੍ਰੈਫਿਕ ਜਾਮ ਦੇਖਣ ਨੂੰ ਮਿਲ ਰਿਹਾ ਹੈ। ਪਾਰਕ ਦੇ ਨੇੜੇ ਰਹਿਣ ਵਾਲੇ ਮਾਈਕ ਕੈਲੀ ਨੇ ਕਿਹਾ ਸੀ ਕਿ ਜੇ ਤੁਸੀਂ ਪੂਰੀ ਦੁਨੀਆ ਨੂੰ ਇੱਥੇ ਮੁਫਤ ਬੁਲਾਉਣ ਜਾ ਰਹੇ ਹੋ ਤਾਂ ਤੁਹਾਨੂੰ ਇਸ ਲਈ ਤਿਆਰ ਰਹਿਣਾ ਚਾਹੀਦਾ ਹੈ। ਰਿਕਾਰਡ ਗਿਣਤੀ 'ਚ ਆਉਣ ਵਾਲੇ ਸੈਲਾਨੀਆਂ ਦੇ ਮੱਦੇਨਜ਼ਰ ਪਾਰਕ ਨੇ ਦੁਬਾਰਾ ਚੇਤਾਵਨੀ ਜਾਰੀ ਕੀਤੀ ਕਿ ਸੈਲਾਨੀ ਰੇਤ ਦੇ ਟਿੱਬਿਆਂ ਤੇ ਨਾ ਚੜ੍ਹਨ, ਜੋ ਕਿ ਤੂਫਾਨਾਂ ਤੋਂ ਤਟਵਰਤੀ ਇਲਾਕਿਆਂ ਦੀ ਰੱਖਿਆ ਕਰਨ 'ਚ ਮਦਦ ਕਰਦੇ ਨੇ। ਉਹਨਾਂ ਤੇ ਚੱਲਣ ਨਾਲ ਘਾਹ ਨੂੰ ਨੁਕਸਾਨ ਹੁੰਦਾ ਹੈ ਜੋ ਉਹਨਾਂ ਨੂੰ ਇਕੱਠੇ ਰੱਖਦਾ ਹੈ, ਜਿਸ ਨਾਲ ਉਹ ਖਤਮ ਹੋ ਜਾਂਦੇ ਨੇ। ਕੈਲੀ ਨੇ ਕਿਹਾ ਕਿ ਮੈਂ ਬਹੁਤ ਸਾਰੇ ਲੋਕਾਂ ਨੂੰ ਟਿੱਬਿਆਂ ਤੇ ਚੱਲਦੇ ਅਤੇ ਉਹਨਾਂ ਨੂੰ ਘਾਹ ਖੋਦਦੇ ਦੇਖਦਾ ਹਾਂ। ਵਧੇਰੇ ਸੈਲਾਨੀਆਂ ਦਾ ਮਤਲਬ ਮਸ਼ਹੂਰ ਪਾਰਕਾਂ ਦੇ ਨੇੜੇ ਸੜਕਾਂ ਤੇ ਵਧੇਰੇ ਟ੍ਰੈਫਿਕ ਵੀ ਹੈ, ਜਿਸ ਵਿੱਚ ਦੁਨੀਆ ਭਰ 'ਚ ਮਸ਼ਹੂਰ ਬੈਨਫ ਨੈਸ਼ਨਲ ਪਾਰਕ ਵੀ ਸ਼ਾਮਲ ਹੈ।
ਬੈਨਫ ਕਸਬੇ 'ਚ ਟ੍ਰੈਫਿਕ ਦਾ ਪ੍ਰਵਾਹ ਰਿਕਾਰਡ ਤੋੜ ਵਾਲੇ ਸਾਲ ਵੱਲ ਵਧ ਰਿਹਾ ਹੈ। ਪਿਛਲੇ ਸਾਲ ਦੇ ਮੁਕਾਬਲੇ ਪਿਛਲੇ ਸੱਤ ਮਹੀਨਿਆਂ 'ਚ ਇਸ ਵਿੱਚ ਛੇ ਫੀਸਦ ਤੋਂ ਵੱਧ ਦਾ ਵਾਧਾ ਹੋਇਆ ਹੈ। ਬੈਨਫ ਦੇ ਮੇਅਰ ਕੋਰੀ ਡੀਮਾਨੋ ਨੇ ਕਿਹਾ ਹੈ ਕਿ ਅਸੀਂ ਬਹੁਤ ਖੁਸ਼ ਹਾਂ ਕਿ ਲੋਕ ਆਪਣੇ ਰਾਸ਼ਟਰੀ ਪਾਰਕ ਪ੍ਰਣਾਲੀ ਨਾਲ ਜੁੜ ਸਕਦੇ ਨੇ, ਪਰ ਅਸੀਂ ਜਾਣਦੇ ਹਾਂ ਕਿ ਅਸੀਂ ਲੰਬੇ ਸਮੇਂ ਤੱਕ ਵਾਹਨਾਂ ਦੇ ਇੰਨੇ ਵੱਡੇ ਪ੍ਰਵਾਹ ਨੂੰ ਸੰਭਾਲ ਨਹੀਂ ਸਕਦੇ। ਪਿਛਲੇ ਮਹੀਨੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਵਿਦੇਸ਼ੀ ਸੈਲਾਨੀਆਂ ਲਈ ਆਪਣੇ ਦੇਸ਼ ਦੇ ਰਾਸ਼ਟਰੀ ਪਾਰਕਾਂ ਦਾ ਦੌਰਾ ਕਰਨ ਤੇ ਫੀਸ ਵਧਾਉਣ ਲਈ ਇੱਕ ਕਾਰਜਕਾਰੀ ਆਦੇਸ਼ ਤੇ ਦਸਤਖਤ ਕੀਤੇ ਸਨ। ਇਹ ਫੀਸ ਦੋ ਹਜ਼ਾਰ ਛੱਬੀ 'ਚ ਲਾਗੂ ਹੋ ਸਕਦੀ ਹੈ। ਜ਼ਿਆਦਾਤਰ ਅਮਰੀਕੀ ਰਾਸ਼ਟਰੀ ਪਾਰਕਾਂ 'ਚ ਦਾਖਲਾ ਮੁਫਤ ਹੈ, ਪਰ ਯੈਲੋਸਟੋਨ ਅਤੇ ਰੌਕੀ ਮਾਊਂਟੇਨ ਵਰਗੀਆਂ ਮਸ਼ਹੂਰ ਥਾਵਾਂ ਤੇ ਦਾਖਲਾ ਫੀਸ ਲੱਗਦੀ ਹੈ। ਇੱਕ ਸੈਲਾਨੀ ਨੇ ਕਿਹਾ ਕਿ ਟਰੰਪ ਨੂੰ ਜਵਾਬ ਸਾਡੇ ਪਾਰਕਾਂ 'ਚ ਆਉਣ ਵਾਲੇ ਅਮਰੀਕੀਆਂ ਤੇ ਵਾਧੂ ਫੀਸ ਲਗਾ ਕੇ ਦੇਣਾ ਚਾਹੀਦਾ ਹੈ। ਆਟਵਾ ਨੇ ਸਿੱਧੇ ਤੌਰ ਤੇ ਇਸ ਸਵਾਲ ਦਾ ਜਵਾਬ ਨਹੀਂ ਦਿੱਤਾ ਕਿ ਕੀ ਉਹ ਅਜਿਹਾ ਕਰਨ ਬਾਰੇ ਵਿਚਾਰ ਕਰ ਰਿਹਾ ਹੈ। ਚੀਨ ਦੇ ਨਵੇਂ ਟੈਰਿਫਾਂ ਤੋਂ ਪ੍ਰਭਾਵਿਤ ਕੈਨੋਲਾ ਕਿਸਾਨਾਂ ਦੀ ਮਦਦ ਲਈ Canada ਕਈ ਤਰ੍ਹਾਂ ਦੇ ਉਪਾਵਾਂ ਤੇ ਧਿਆਨ ਕੇਂਦਰਿਤ ਕਰ ਰਿਹਾ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਕਿ ਉਹ ਚੀਨ ਦੁਆਰਾ ਕੈਨੋਲਾ ਬੀਜ ਤੇ ਪਚੱਤਰ ਦਸ਼ਮਲਵ ਅੱਠ ਫੀਸਦ ਦੇ ਨਵੇਂ ਟੈਰਿਫ ਲਗਾਉਣ ਤੋਂ ਬਾਅਦ ਕਿਸਾਨਾਂ ਨੂੰ ਸਹਾਇਤਾ ਦੇਣ ਲਈ ਕਈ ਉਪਾਵਾਂ ਤੇ ਵਿਚਾਰ ਕਰ ਰਹੇ ਨੇ। ਪ੍ਰਧਾਨ ਮੰਤਰੀ ਕਾਰਨੀ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਲਿਖਿਆ ਕਿ ਉਹਨਾਂ ਨੇ ਪਿਛਲੇ ਦਿਨ ਸਸਕੈਚੁਅਨ ਦੇ ਪ੍ਰੀਮੀਅਰ ਸਕਾਟ ਮੋਏ ਨਾਲ ਕੈਨੋਲਾ ਟੈਰਿਫ ਦੀ ਸਥਿਤੀ ਬਾਰੇ ਗੱਲ ਕੀਤੀ ਸੀ। ਇਸ ਹਫ਼ਤੇ ਦੇ ਸ਼ੁਰੂ 'ਚ ਸਸਕੈਚੁਅਨ 'ਚ ਇੱਕ ਨਿਊਜ਼ ਕਾਨਫਰੰਸ 'ਚ ਮੋਏ ਨੇ ਸੰਘੀ ਸਰਕਾਰ ਨੂੰ ਕੈਨੋਲਾ ਉਤਪਾਦਕਾਂ ਨੂੰ ਵਿੱਤੀ ਸਹਾਇਤਾ ਪ੍ਰਦਾਨ ਕਰਨ ਦੀ ਅਪੀਲ ਕੀਤੀ ਸੀ। ਉਹਨਾਂ ਨੇ ਸੰਘੀ ਸਰਕਾਰ ਨੂੰ ਇਹ ਵੀ ਅਪੀਲ ਕੀਤੀ ਸੀ ਕਿ ਉਹ ਪੂਰਬੀ Canada 'ਚ ਈਵੀ ਨਿਰਮਾਤਾਵਾਂ ਦੀ ਰੱਖਿਆ ਲਈ ਪੱਛਮੀ ਕੈਨੇਡੀਅਨ ਕੈਨੋਲਾ ਕਿਸਾਨਾਂ ਦੀ ਬਲੀ ਨਾ ਦੇਣ। ਕਾਰਨੀ ਨੇ ਕਿਹਾ ਕਿ ਉਹਨਾਂ ਨੇ ਕੱਲ੍ਹ ਪ੍ਰੀਮੀਅਰ ਸਕਾਟ ਮੋਏ ਨਾਲ ਚੀਨੀ ਅਧਿਕਾਰੀਆਂ ਦੁਆਰਾ ਕੈਨੇਡੀਅਨ ਕੈਨੋਲਾ ਬੀਜ ਤੇ ਲਗਾਏ ਗਏ ਸ਼ੁਰੂਆਤੀ ਐਂਟੀ ਡੰਪਿੰਗ ਡਿਊਟੀਆਂ ਬਾਰੇ ਗੱਲ ਕੀਤੀ। ਜੇਕਰ ਇਹ ਜਾਰੀ ਰਹਿੰਦੀਆਂ ਨੇ ਤਾਂ ਇਹਨਾਂ ਗੈਰਵਾਜਬ ਡਿਊਟੀਆਂ ਦਾ ਕਈ ਕੈਨੇਡੀਅਨ ਕਿਸਾਨਾਂ ਤੇ ਮਹੱਤਵਪੂਰਨ ਪ੍ਰਭਾਵ ਪਵੇਗਾ। ਅਸੀਂ ਮਿਹਨਤੀ ਕਿਸਾਨਾਂ ਨੂੰ ਸਹਾਇਤਾ ਦੇਣ ਲਈ ਕਈ ਉਪਾਵਾਂ ਤੇ ਧਿਆਨ ਕੇਂਦਰਿਤ ਕੀਤਾ ਹੈ ਜੋ ਕੈਨੇਡੀਅਨਸ ਅਤੇ ਸਾਡੇ ਦੁਨੀਆ ਭਰ ਦੇ ਵਪਾਰਕ ਭਾਈਵਾਲਾਂ ਨੂੰ ਵਿਸ਼ਵ ਪੱਧਰੀ ਭੋਜਨ ਪ੍ਰਦਾਨ ਕਰਦੇ ਨੇ। ਅਸੀਂ ਨੇੜਲੇ ਭਵਿੱਖ 'ਚ ਉਦਯੋਗ ਦੇ ਨੇਤਾਵਾਂ ਨਾਲ ਸਿੱਧੇ ਤੌਰ ਤੇ ਜੁੜਨ ਲਈ ਸਹਿਮਤ ਹੋਏ ਹਾਂ ਤਾਂ ਜੋ ਵਿਕਲਪਾਂ ਤੇ ਚਰਚਾ ਕੀਤੀ ਜਾ ਸਕੇ ਤੇ ਕੱਲ੍ਹ Canada ਦੇ ਖੇਤੀਬਾੜੀ ਮੰਤਰੀ ਤੇ ਅੰਤਰਰਾਸ਼ਟਰੀ ਵਪਾਰ ਮੰਤਰੀ ਦੀ ਸਾਡੇ ਬਹੁਤ ਸਾਰੇ ਪ੍ਰਮੁੱਖ ਕੈਨੋਲਾ ਉਤਪਾਦਕਾਂ ਅਤੇ ਨਿਰਯਾਤਕਾਂ ਨਾਲ ਹੋਈਆਂ ਮੀਟਿੰਗਾਂ ਨੂੰ ਅੱਗੇ ਵਧਾਇਆ ਜਾ ਸਕੇ। ਪ੍ਰਧਾਨ ਮੰਤਰੀ ਨੇ ਕਿਹਾ ਕਿ ਕੈਨੋਲਾ ਡੰਪ ਨਹੀਂ ਕੀਤਾ ਜਾ ਸਕਦਾ। ਕੈਨੇਡੀਅਨ ਕੈਨੋਲਾ ਉਤਪਾਦ ਸਭ ਤੋਂ ਉੱਚੇ ਮਾਪਦੰਡਾਂ ਨੂੰ ਪੂਰਾ ਕਰਦੇ ਨੇ ਅਤੇ ਸਾਡੀਆਂ ਨਿਰੀਖਣ ਪ੍ਰਣਾਲੀਆਂ ਮਜ਼ਬੂਤ ਨੇ। ਅਸੀਂ ਆਪਣੀਆਂ ਵਪਾਰਕ ਚਿੰਤਾਵਾਂ ਨੂੰ ਹੱਲ ਕਰਨ ਲਈ ਚੀਨੀ ਅਧਿਕਾਰੀਆਂ ਨਾਲ ਇੱਕ ਸਕਾਰਾਤਮਕ ਗੱਲਬਾਤ ਅੱਗੇ ਵਧਾਵਾਂਗੇ, ਜਦਕਿ ਵਿਦੇਸ਼ 'ਚ ਆਪਣੇ ਵਪਾਰ ਨੂੰ ਵਿਭਿੰਨ ਕਰਾਂਗੇ ਅਤੇ ਘਰ 'ਚ ਸਾਡੇ ਕਨੋਲਾ ਉਤਪਾਦਕਾਂ ਦਾ ਸਮਰਥਨ ਕਰਾਂਗੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਦਫ਼ਤਰ ਨੇ ਕਿਹਾ ਕਿ ਓਟਾਵਾ ਦੇ ਉਪਨਗਰੀ ਹਲਕੇ 'ਚ ਇੱਕ ਸਥਾਨਕ ਹਲਕਾ ਦਫ਼ਤਰ ਦੀ ਭਾਲ ਕੀਤੀ ਜਾ ਰਹੀ ਹੈ ਜੋ ਉਹਨਾਂ ਦੀਆਂ ਸੁਰੱਖਿਆ ਜ਼ਰੂਰਤਾਂ ਨੂੰ ਪੂਰਾ ਕਰਦਾ ਹੋਵੇ। ਬਸੰਤ ਦੀਆਂ ਚੋਣਾਂ ਤੋਂ ਸੌ ਦਿਨਾਂ ਤੋਂ ਵੱਧ ਸਮਾਂ ਬੀਤਣ ਤੋਂ ਬਾਅਦ ਵੀ ਕਾਰਨੀ ਦਾ ਅਜੇ ਤੱਕ ਆਪਣੇ ਨੀਪੀਅਨ ਹਲਕੇ 'ਚ ਕੋਈ ਦਫ਼ਤਰ ਨਹੀਂ ਹੈ। ਪ੍ਰਧਾਨ ਮੰਤਰੀ ਦਫ਼ਤਰ ਦੀ ਮੀਡੀਆ ਸਬੰਧਾਂ ਦੀ ਡਾਇਰੈਕਟਰ ਐਮਿਲੀ ਵਿਲੀਅਮਜ਼ ਨੇ ਕਿਹਾ ਹੈ ਕਿ ਇੱਕ ਅਜਿਹਾ ਦਫ਼ਤਰ ਨਿਰਧਾਰਤ ਕਰਨ ਦੀ ਪ੍ਰਕਿਰਿਆ ਪੂਰੀ ਤਰ੍ਹਾਂ ਚੱਲ ਰਹੀ ਹੈ ਜੋ ਸਾਰੀਆਂ ਸੁਰੱਖਿਆ ਜ਼ਰੂਰਤਾਂ ਨੂੰ ਪੂਰਾ ਕਰਦਾ ਹੋਵੇ ਤੇ ਜੋ ਦੇਸ਼ ਵਾਸੀਆਂ ਲਈ ਸੁਵਿਧਾਜਨਕ ਅਤੇ ਪਹੁੰਚਯੋਗ ਹੋਵੇ। ਉਹਨਾਂ ਕਿਹਾ ਕਿ ਜਦੋਂ ਤੱਕ ਸਥਾਨਕ ਦਫ਼ਤਰ ਸਥਾਪਿਤ ਨਹੀਂ ਹੋ ਜਾਂਦਾ, ਨੀਪੀਅਨ ਦੇ ਵਸਨੀਕ ਰੱਖਿਆ ਮੰਤਰੀ ਡੇਵਿਡ ਮੈਕਗਿੰਟੀ ਦੇ ਦਫ਼ਤਰ ਰਾਹੀਂ ਸੰਘੀ ਸੇਵਾਵਾਂ ਤੱਕ ਪਹੁੰਚ ਕਰ ਸਕਦੇ ਨੇ, ਜੋ ਕਿ ਗੁਆਂਢੀ ਓਟਾਵਾ ਸਾਊਥ ਹਲਕੇ 'ਚ ਹੈ। ਕਾਰਨੀ, ਜਿਨ੍ਹਾਂ ਦੀ ਚੋਣ ਮੁਹਿੰਮ ਦਾ ਹੈੱਡਕੁਆਰਟਰ ਇੱਕ ਨੀਪੀਅਨ ਦਫ਼ਤਰੀ ਪਾਰਕ 'ਚ ਸਥਾਪਿਤ ਕੀਤਾ ਗਿਆ ਸੀ, ਆਪਣੇ ਮੰਤਰੀ ਮੰਡਲ ਦੇ ਆਖਰੀ ਮੈਂਬਰ ਹੋਣਗੇ ਜੋ ਹਾਊਸ ਆਫ ਕਾਮਨਜ਼ the directory 'ਚ ਸਥਾਨਕ ਹਲਕਾ ਦਫ਼ਤਰ ਸੂਚੀਬੱਧ ਕਰਨਗੇ। ਹਲਕਾ ਦਫ਼ਤਰ ਲੋਕਤੰਤਰ ਲਈ ਇੱਕ ਕਿਸਮ ਦੇ ਦਰਵਾਜ਼ੇ ਦਾ ਕੰਮ ਕਰਦੇ ਨੇ ਜੋ ਵਸਨੀਕਾਂ ਨੂੰ ਆਪਣੇ ਸਥਾਨਕ ਚੁਣੇ ਹੋਏ ਨੁਮਾਇੰਦਿਆਂ ਨਾਲ ਜੁੜਨ ਦੀ ਇਜਾਜ਼ਤ ਦਿੰਦੇ ਨੇ। ਸੰਸਦ ਮੈਂਬਰ ਇਹਨਾਂ ਦਫ਼ਤਰਾਂ 'ਚ ਸਥਾਨਕ ਸਟਾਫ ਨੂੰ ਨੌਕਰੀ ਦਿੰਦੇ ਨੇ ਜੋ ਨਾਗਰਿਕਾਂ ਨੂੰ ਸੰਘੀ ਸੇਵਾਵਾਂ ਤੱਕ ਪਹੁੰਚ ਕਰਨ ਲਈ ਸਰਕਾਰੀ ਨੌਕਰਸ਼ਾਹੀ ਨੂੰ ਸਮਝਣ 'ਚ ਮਦਦ ਕਰ ਸਕਦੇ ਨੇ। ਲਿਬਰਲ ਐਮਪੀ ਬਰੂਸ ਫੈਂਜੋਏ, ਜੋ ਓਟਾਵਾ ਦੇ ਕਾਰਲਟਨ ਹਲਕੇ ਦੀ ਪ੍ਰਤੀਨਿਧਤਾ ਕਰਦੇ ਨੇ, ਉਹ ਉਸ ਹਲਕਾ ਦਫ਼ਤਰ ਤੋਂ ਬਾਹਰ ਜਾ ਰਹੇ ਨੇ ਜੋ ਉਹਨਾਂ ਨੇ ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਏਵ ਤੋਂ ਲਿਆ ਸੀ, ਜੋ ਅਪ੍ਰੈਲ ਦੀਆਂ ਚੋਣਾਂ 'ਚ ਹੈਰਾਨੀਜਨਕ ਢੰਗ ਨਾਲ ਹਲਕਾ ਹਾਰ ਗਏ ਸਨ। ਫੈਂਜੋਏ ਨੇ ਕਿਹਾ ਕਿ ਉਹ ਪੁਰਾਣੀ ਲੀਜ਼ ਦਾ ਨਵੀਨੀਕਰਨ ਨਹੀਂ ਕਰ ਰਹੇ ਕਿਉਂਕਿ ਉਹਨਾਂ ਨੂੰ ਲੱਗਿਆ ਕਿ ਦਫ਼ਤਰ ਦੀ ਜਗ੍ਹਾ ਉਹਨਾਂ ਦੇ ਛੇ ਕਰਮਚਾਰੀਆਂ ਲਈ ਬਹੁਤ ਛੋਟੀ ਸੀ। ਮਾਈਕਰੋਸਾਫਟ ਨੇ ਆਪਣੀ ਲੀਡਰਸ਼ਿਪ 'ਚ ਬਦਲਾਅ ਦਾ ਐਲਾਨ ਕੀਤਾ ਹੈ, ਜੋ ਕਿ Canada ਦੇ ਗਾਹਕਾਂ ਅਤੇ ਭਾਈਵਾਲਾਂ ਨੂੰ ਏ ਆਈ ਪਲੇਟਫਾਰਮ 'ਚ ਸ਼ਿਫਟ ਹੋਣ ਦਾ ਸਭ ਤੋਂ ਵੱਧ ਲਾਭ ਉਠਾਉਣ 'ਚ ਮਦਦ ਕਰਨ ਲਈ ਕੰਪਨੀ ਦੀ ਲਗਾਤਾਰ ਵਚਨਬੱਧਤਾ ਨੂੰ ਦਰਸਾਉਂਦਾ ਹੈ। ਇਸ ਰਣਨੀਤਿਕ ਬਦਲਾਅ ਨਾਲ ਮੈਟ ਮਿਲਟਨ ਮਾਈਕਰੋਸਾਫਟ Canada ਦੇ ਪ੍ਰਧਾਨ ਦੀ ਭੂਮਿਕਾ ਸੰਭਾਲਣਗੇ। ਮੈਟ ਇਸ ਭੂਮਿਕਾ ਲਈ ਤਕਨਾਲੋਜੀ ਦੇ ਖੇਤਰ 'ਚ ਆਪਣਾ ਬਹੁਤ ਸਾਰਾ ਤਜਰਬਾ ਅਤੇ ਇੱਕ ਸ਼ਾਨਦਾਰ ਰਿਕਾਰਡ ਲੈ ਕੇ ਆ ਰਹੇ ਨੇ। ਉਹ ਪਹਿਲਾਂ ਕਾਇਨਡਰਿਲ ਅਤੇ ਆਈ ਬੀ ਐਮ 'ਚ ਇੱਕ ਕਈ ਸੀਨੀਅਰ ਲੀਡਰਸ਼ਿਪ ਭੂਮਿਕਾਵਾਂ 'ਚ ਕੰਮ ਕਰ ਚੁੱਕੇ ਨੇ ਅਤੇ ਉਹਨਾਂ ਨੇ ਵੀਹ ਸਾਲ ਤੋਂ ਵੱਧ ਸਮੇਂ ਤੱਕ ਕਈ ਅਰਬਾਂ ਡਾਲਰ ਦੇ ਗਲੋਬਲ ਕਾਰੋਬਾਰਾਂ ਦੀ ਅਗਵਾਈ ਕੀਤੀ ਹੈ ਤੇ ਦੁਨੀਆ ਦੀਆਂ ਕੁਝ ਸਭ ਤੋਂ ਵੱਡੀਆਂ ਸੰਸਥਾਵਾਂ ਨੂੰ ਤਕਨਾਲੋਜੀ ਰਾਹੀਂ ਵੱਖ-ਵੱਖ ਮੁੱਲ ਪੈਦਾ ਕਰਨ 'ਚ ਮਦਦ ਕੀਤੀ ਹੈ। ਉੱਤਰੀ ਅਮਰੀਕਾ ਦੇ ਬਾਜ਼ਾਰ ਦੀ ਗਹਿਰਾਈ ਨਾਲ ਸਮਝ ਉਹਨਾਂ ਨੂੰ Canada 'ਚ ਤਕਨਾਲੋਜੀ ਈਕੋਸਿਸਟਮ ਨੂੰ ਤੇਜ਼ ਕਰਨ ਲਈ ਵਿਲੱਖਣ ਤੌਰ ਤੇ ਤਿਆਰ ਕਰਦੀ ਹੈ। ਮਾਈਕਰੋਸਾਫਟ Canada ਦੇ ਨਵੇਂ ਪ੍ਰਧਾਨ ਅਤੇ ਇੱਕ ਮਾਣਮੱਤੇ ਕੈਨੇਡੀਅਨ ਵਜੋਂ ਮੈਟ ਦਾ ਨਾ ਸਿਰਫ ਗਹਿਰਾਈ ਨਾਲ ਮੁਹਾਰਤ ਰੱਖਦੇ ਨੇ, ਸਗੋਂ ਉਹਨਾਂ ਵਿੱਚ Canada, ਇਸ ਦੇ ਲੋਕਾਂ, ਇਸ ਦੀ ਸਮਰੱਥਾ ਤੇ ਇਸ ਦੇ ਭਵਿੱਖ ਲਈ ਇੱਕ ਸਪਸ਼ਟ ਜਨੂੰਨ ਵੀ ਹੈ। ਮੈਟ ਡਿਜੀਟਲ ਅਰਥ ਵਿਵਸਥਾ 'ਚ Canada ਦੀ ਲੀਡਰਸ਼ਿਪ ਨੂੰ ਤੇਜ਼ ਕਰਨ ਅਤੇ ਇਹ ਯਕੀਨੀ ਬਣਾਉਣ ਤੇ ਧਿਆਨ ਕੇਂਦਰਿਤ ਕਰਨਗੇ ਕਿ ਮਾਈਕਰੋਸਾਫਟ ਕੈਨੇਡੀਅਨ ਸੰਸਥਾਵਾਂ ਤੇ ਭਾਈਚਾਰਿਆਂ ਲਈ ਇੱਕ ਭਰੋਸੇਯੋਗ ਭਾਈਵਾਲ ਵਜੋਂ ਅੱਗੇ ਵਧਦਾ ਰਹੇ। ਇਸ ਵਿੱਚ ਜ਼ਿੰਮੇਵਾਰ ਏ ਆਈ ਨੂੰ ਅਪਣਾਉਣਾ, ਕੈਨੇਡੀਅਨ ਕਾਰੋਬਾਰਾਂ ਨੂੰ ਫਰੰਟੀਅਰ ਫਰਮਾਂ 'ਚ ਤਬਦੀਲ ਹੋਣ 'ਚ ਮਦਦ ਕਰਨਾ, ਡਿਜੀਟਲ ਹੁਨਰ ਤੱਕ ਪਹੁੰਚ ਵਧਾਉਣਾ ਅਤੇ ਆਰਥਿਕ ਵਿਕਾਸ ਤੇ ਸਮਾਜਿਕ ਪ੍ਰਭਾਵ ਪਾਉਣ ਵਾਲੀ ਕੈਨੇਡੀਅਨ ਨਵੀਨਤਾ ਨੂੰ ਸਮਰਥਨ ਦੇਣਾ ਸ਼ਾਮਲ ਹੈ। ਮੈਟ ਨੇ ਕਿਹਾ ਕਿ ਮਾਈਕਰੋਸਾਫਟ Canada ਦੀ ਅਗਵਾਈ ਕਰਨਾ ਮੇਰੇ ਲਈ ਇੱਕ ਬਹੁਤ ਵੱਡਾ ਸਨਮਾਨ ਹੈ। ਮੈਂ ਵਿਕਾਸ ਨੂੰ ਤੇਜ਼ ਕਰਨ, ਅਸਲ ਕਾਰੋਬਾਰੀ ਨਤੀਜੇ ਦੇਣ ਅਤੇ Canada ਦੀ ਨਵੀਨ ਅਰਥ ਵਿਵਸਥਾ ਦੇ ਅਗਲੇ ਅਧਿਆਇ ਨੂੰ ਆਕਾਰ ਦੇਣ ਲਈ ਆਪਣੇ ਗਾਹਕਾਂ ਅਤੇ ਵੱਡੇ ਈਕੋਸਿਸਟਮ ਨਾਲ ਭਾਈਵਾਲੀ ਕਰਨ ਦੀ ਉਮੀਦ ਕਰਦਾ ਹਾਂ। ਦੱਸ ਦਈਏ ਕਿ Canada 'ਚ ਮਾਈਕਰੋਸਾਫਟ ਦੀ ਮੌਜੂਦਗੀ ਚਾਲੀ ਸਾਲਾਂ ਤੋਂ ਵੱਧ ਸਮੇਂ ਦੀ ਹੈ, ਜਿਸ ਵਿੱਚ ਸੱਤ ਸ਼ਹਿਰਾਂ 'ਚ ਗਿਆਰਾਂ ਦਫ਼ਤਰਾਂ 'ਚ ਲਗਭਗ ਤਰਵੰਜਾ ਸੌ ਕਰਮਚਾਰੀ ਨੇ। ਮਾਈਕਰੋਸਾਫਟ Canada ਭਾਈਵਾਲ ਨੈਟਵਰਕ 'ਚ ਸਤਾਰਾਂ ਹਜ਼ਾਰ ਤੋਂ ਵੱਧ ਸਥਾਨਕ ਕੰਪਨੀਆਂ ਸ਼ਾਮਲ ਨੇ ਤੇ Canada 'ਚ ਚਾਰ ਲੱਖ ਛੱਬੀ ਹਜ਼ਾਰ ਤੋਂ ਵੱਧ ਲੋਕਾਂ ਨੂੰ ਰੁਜ਼ਗਾਰ ਦਿੰਦਾ ਹੈ। Canada 'ਚ ਨੌਂ ਸਾਲ ਪਹਿਲਾਂ ਵਾਪਰੇ ਜਤਿੰਦਰ ਮਾਈਕਲ ਸੰਧੂ ਕਤਲਕਾਂਡ ਦੇ ਦੋਸ਼ੀ ਅੱਜ ਤੱਕ ਆਜ਼ਾਦ ਘੁੰਮ ਰਹੇ ਨੇ ਤੇ ਮਾਮਲੇ ਦੀ ਲਗਾਤਾਰ ਪੜਤਾਲ ਕਰ ਰਹੀ ਆਈਹਿੱਟ ਵੱਲੋਂ ਕਤਲ ਦੀ ਗੁੱਥੀ ਸੁਲਝਾਉਣ ਲਈ ਲੋਕਾਂ ਤੋਂ ਮੁੜ ਮਦਦ ਮੰਗੀ ਗਈ ਹੈ। ਤੇਈ ਜੁਲਾਈ ਦੋ ਹਜ਼ਾਰ ਸੋਲਾਂ ਨੂੰ ਸਰੀ ਦੇ ਨੱਬੇ ਏ ਐਵਨਿਊ ਦੇ ਇੱਕ ਸੌ ਤਰਤਾਲੀ ਬਲਾਕ 'ਚ ਗੋਲੀਬਾਰੀ ਦੀ ਇਤਲਾਹ ਮਿਲਣ ਤੇ ਪੁੱਜੇ ਅਫਸਰਾਂ ਨੂੰ ਦੋ ਜਣੇ ਗੰਭੀਰ ਜ਼ਖਮੀ ਹਾਲਤ 'ਚ ਮਿਲੇ, ਜਿਨ੍ਹਾਂ 'ਚੋਂ ਇੱਕ ਦੀ ਜਾਨ ਬਚ ਗਈ, ਪਰ ਅਠਾਈ ਸਾਲ ਦਾ ਜਤਿੰਦਰ ਸੰਧੂ ਜ਼ਖਮਾਂ ਦੀ ਤਾਬ ਨਾ ਝੱਲਦਾ ਹੋਇਆ ਹਸਪਤਾਲ 'ਚ ਦਮ ਤੋੜ ਗਿਆ। ਇੰਟੀਗ੍ਰੇਟਿਡ ਹੋਮੀਸਾਈਡ ਇਨਵੈਸਟੀਗੇਸ਼ਨ ਟੀਮ ਨੌਂ ਸਾਲ ਤੋਂ ਕਾਤਲਾਂ ਦੀ ਭਾਲ ਕਰ ਰਹੀ ਹੈ, ਪਰ ਸਫਲ ਨਹੀਂ ਹੋ ਸਕੀ। ਆਈਹਿੱਟ ਦੇ ਵੈਬ ਪੇਜ ਤੇ ਜਤਿੰਦਰ ਸੰਧੂ ਕਤਲਕਾਂਡ ਨੂੰ ਅਣਸੁਲਝੇ ਮਾਮਲਿਆਂ ਦੀ ਸੂਚੀ 'ਚ ਪਾਉਂਦਿਆਂ ਮੋਹਰਲੀ ਕਤਾਰ 'ਚ ਰੱਖਿਆ ਗਿਆ ਹੈ ਤਾਂ ਕਿ ਲੋਕਾਂ ਦਾ ਧਿਆਨ ਖਿੱਚਿਆ ਜਾ ਸਕੇ ਅਤੇ ਕੋਈ ਨਾ ਕੋਈ ਜਾਣਕਾਰੀ ਮਿਲ ਸਕੇ। ਹੁਣ ਤੱਕ ਇਕੱਤਰ ਸਬੂਤਾਂ ਮੁਤਾਬਕ ਗੋਲੀਬਾਰੀ ਦੀ ਇਹ ਵਾਰਦਾਤ ਬੀਸੀ 'ਚ ਗਿਰੋਹਾਂ ਦਰਮਿਆਨ ਟਕਰਾਅ ਦਾ ਨਤੀਜਾ ਸੀ ਤੇ ਜਾਂਚਕਰਤਾਵਾਂ ਦਾ ਮੰਨਣਾ ਹੈ ਕਿ ਜਤਿੰਦਰ ਸੰਧੂ ਤੇ ਉਸ ਦਾ ਸਾਥੀ ਸ਼ੂਟਰਾਂ ਦਾ ਅਸਲ ਨਿਸ਼ਾਨਾ ਨਹੀਂ ਸਨ, ਕਿਉਂਕਿ ਇਹਨਾਂ ਦਾ ਕੋਈ ਪਿਛੋਕੜ ਅਪਰਾਧਿਕ ਨਹੀਂ ਹੈ। ਉਧਰ ਜਤਿੰਦਰ ਸੰਧੂ ਦੇ ਪਰਿਵਾਰ ਨੇ ਇੱਕ ਬਿਆਨ ਜਾਰੀ ਕਰਦਿਆਂ ਕਿਹਾ ਹੈ ਕਿ ਇਸ ਸਾਲ ਉਹਨਾਂ ਦਾ ਪੁੱਤ ਸੈਂਤੀ ਸਾਲ ਦਾ ਹੋ ਜਾਂਦਾ। ਮਾਈਕਲ ਨੂੰ ਜਨਮ ਦਿਨ ਮਨਾਉਣ ਬਹੁਤ ਪਸੰਦ ਸੀਗੇ, ਪਰ ਪਿਛਲੇ ਵਰ੍ਹਿਆਂ ਦੌਰਾਨ ਕੋਈ ਖੁਸ਼ੀ ਨਾ ਮਨਾਈ ਜਾ ਸਕੀ। ਪਰਿਵਾਰ ਨੇ ਅੱਗੇ ਕਿਹਾ ਕਿ ਮਾਈਕਲ ਨੂੰ ਸਾਡੇ ਤੋਂ ਵਿਛੜਿਆਂ ਨੌਂ ਸਾਲ ਹੋ ਚੁੱਕੇ ਨੇ ਤੇ ਉਸ ਦਾ ਯਾਦਾਂ ਦਾ ਪਿਟਾਰਾ ਅੱਜ ਵੀ ਦਿਲ ਦੇ ਵਿੱਚ ਤਾਜ਼ਾ ਏ। ਬਿਨਾਂ ਸ਼ੱਕ ਕੁਝ ਲੋਕਾਂ ਨੂੰ ਉਸ ਕਾਲੀ ਰਾਤ ਬਾਰੇ ਕੋਈ ਨਾ ਕੋਈ ਜਾਣਕਾਰੀ ਜ਼ਰੂਰ ਹੋਵੇਗੀ। ਜੇ ਅਜਿਹਾ ਹੈ ਤਾਂ ਪਰਿਵਾਰ ਨੂੰ ਇਨਸਾਫ ਦਿਵਾਉਣ 'ਚ ਮਦਦ ਕੀਤੀ ਜਾਵੇ। ਦੂਜੇ ਪਾਸੇ ਜਾਂਚਕਰਤਾਵਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇ ਕਿਸੇ ਕੋਲ ਸੰਧੂ ਕਤਲਕਾਂਡ ਬਾਰੇ ਕੋਈ ਜਾਣਕਾਰੀ ਹੈ ਤਾਂ ਆਈ ਹਿੱਟ ਦੀ ਇਨਫੋਰਮੇਸ਼ਨ ਲਾਈਨ ਇੱਕ ਅੱਠ ਸੱਤ ਸੱਤ ਪੰਜ ਪੰਜ ਇੱਕ ਆਈ ਹਿੱਟ ਚਾਰ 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 ਅੱਠ ਤੇ ਸੰਪਰਕ ਕੀਤਾ ਜਾਵੇ। ਬੀਸੀ ਦੇ ਆਫ-ਰੋਡਿੰਗ ਲਈ ਪ੍ਰਸਿੱਧ YouTube channel ਚਲਾਉਣ ਵਾਲੇ ਜੋੜੇ ਦੀ ਪਰਸੇਲਜ਼ ਪਹਾੜਾਂ 'ਚ ਕਾਰ ਪਲਟਣ ਨਾਲ ਮੌਤ ਹੋ ਗਈ। ਖੋਜ ਅਮਲੇ ਨੇ ਇੱਕ ਰਿਮੋਟ ਸਰਵਿਸ ਰੋਡ ਤੇ ਨੌਂ ਇੱਕ ਇੱਕ ਕਾਲ ਤੇ ਸੂਚਨਾ ਮਿਲਣ ਤੋਂ ਬਾਅਦ ਮੈਥਿਊ ਯੋਮੈਨਸ ਅਤੇ ਸਟੇਸੀ ਟੂਰ ਆਊਟ ਨੂੰ ਲੱਭ ਲਿਆ। ਯੋਮੈਨਸ ਅਤੇ tour out Toyota world runners YouTube channel ਦੇ ਉੱਤੇ ਆਪਣੇ ਆਫ-ਰੋਡਿੰਗ ਟ੍ਰਿਪਸ ਦੇ ਬਾਰੇ ਵੀਡੀਓਜ਼ ਅਪਲੋਡ ਕਰਦੇ ਸਨ ਤੇ ਉਹਨਾਂ ਦੇ ਦੋ ਲੱਖ ਤਿੰਨ ਹਜ਼ਾਰ ਸਬਸਕ੍ਰਾਈਬਰ ਸਨ। ਕਾਸਲੋ ਸਰਚ ਐਂਡ ਰੈਸਕਿਊ ਨੇ ਕਿਹਾ ਕਿ ਜੋੜੇ ਦੀ ਗੱਡੀ ਕੋਲੰਬੀਆ ਵੈਲੀ 'ਚ ਰੌਕੀ ਪਹਾੜਾਂ ਦੇ ਪੱਛਮ 'ਚ ਸਥਿਤ ਪਰ ਸੇਲਜ਼ ਦੇ ਵਿੱਚ ਇੱਕ ਢਲਾਣ ਤੋਂ ਲਗਭਗ ਦੋ ਸੌ ਮੀਟਰ ਹੇਠਾਂ ਮਿਲੀ। ਅਮਲੇ ਨੇ ਟੂਰ ਆਊਟ ਨੂੰ ਜ਼ਿੰਦਾ ਪਾਇਆ, ਪਰ ਗੰਭੀਰ ਰੂਪ 'ਚ ਜ਼ਖਮੀ ਸੀ। ਇੱਕ ਹੈਲੀਕਾਪਟਰ 'ਚ ਪਹਾੜਾਂ ਤੋਂ ਏਅਰਲਿਫਟ ਕੀਤੇ ਜਾਣ ਤੋਂ ਬਾਅਦ ਉਸ ਦੀ ਮੌਤ ਹੋ ਗਈ। ਉਹਨਾਂ ਦੇ ਦੋਸਤ ਅਤੇ ਸਾਥੀ ਨੈਟ ਪਿਕਲ ਨੇ YouTube channel ਤੇ ਇਸ ਜੋੜੇ ਨੂੰ ਸ਼ਰਧਾਂਜਲੀ ਭੇਂਟ ਕੀਤੀ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਸੰਭਾਵਿਤ ਹੜਤਾਲ ਦੇ ਮੱਦੇਨਜ਼ਰ ਸੱਤ ਸੌ ਤੋਂ ਵੱਧ ਉਡਾਣਾਂ ਰੱਦ, ਪ੍ਰੈਸ ਕਾਨਫਰੰਸ 'ਚ ਲਗਾਏ ਏਅਰ ਕੈਨੇਡਾ ਖਿਲਾਫ ਨਾਅਰੇ। ਲੋਕਾਂ ਲਈ ਕੈਨੇਡਾ 'ਚ ਘੁੰਮਣ ਫਿਰਨ ਦਾ ਸੁਨਹਿਰੀ ਮੌਕਾ, Canada ਸਟ੍ਰੌਂਗ ਪਾਸ ਨਾਲ ਮਿਲ ਰਹੇ ਨੇ ਮੁਫਤ ਵਿੱਚ ਨਜ਼ਾਰੇ। ਪ੍ਰਧਾਨ ਮੰਤਰੀ ਕਾਰਨੀ ਦੀ ਪ੍ਰੀਮੀਅਰ ਸਕਾਟ ਮੋਏ ਨਾਲ ਗੱਲ, ਚੀਨ ਦੁਆਰਾ ਕਨੋਲਾ ਤੇ ਲਗਾਏ ਟੈਰਿਫ ਬਾਰੇ ਕੀਤੀ ਚਰਚਾ। ਕਾਰਨੀ ਲਈ ਓਟਾਵਾ ਦੇ ਉਪਨਗਰੀ ਹਲਕੇ 'ਚ ਦਫ਼ਤਰ ਦੀ ਭਾਲ, ਕਾਰਨੀ ਦਾ ਅਜੇ ਆਪਣੇ ਨੇਪੀਅਨ ਹਲਕੇ 'ਚ ਕੋਈ ਦਫ਼ਤਰ ਨਹੀਂ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV punjab.